ਸਤਿ ਸ਼੍ਰੀ ਅਕਾਲ ਜੀ ਦੋਸਤੋ, ਪ੍ਰੋਗਰਾਮ Ki Haal Hai Mere Shehar Da ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ 31 ਅਕਤੂਬਰ 2025 ਤੇ ਟਾਈਮ 12 ਕੁ ਵੱਜਣ ਵਾਲੇ ਨੇ। ਬਠਿੰਡਾ ਮਾਨਸਾ ਰੋਡ ਤੇ ਜਿਹੜਾ ਅੰਡਰਪਾਸ ਹੈ, ਹੱਥ ਬੰਨ੍ਹ ਕੇ ਬੇਨਤੀ MLA ਸਾਹਿਬ, ਡਿਪਟੀ ਕਮਿਸ਼ਨਰ ਬਠਿੰਡਾ ਸਾਹਿਬ, ਮੇਅਰ ਸਾਹਿਬ ਤੇ ਜਿੰਨੇ ਵੀ ਚੇਅਰਮੈਨ ਨੇ ਜਿਹੜੇ ਰੋਜ਼ ਹੀ ਆਪਣੀਆਂ ਆਪਣੀਆਂ ਖਬਰਾਂ ਲਵਾਉਂਦੇ ਆ ਪੱਤਰਕਾਰਾਂ ਨੂੰ ਬੁਲਾ ਕੇ, ਉਹਨਾਂ ਨੂੰ ਬੇਨਤੀ ਇਹ ਹੈ ਵੀ ਤੁਹਾਡੀ ਸਰਕਾਰ ਹੈ, ਕੋਈ ਥੋੜਾ ਜਿਹਾ ਧਿਆਨ ਦੇ ਲਓ ਵੀ ਇੱਥੇ ਲੋਕਾਂ ਦੇ ਐਕਸੀਡੈਂਟ ਹੁੰਦੇ ਆ। ਆਹ ਇੱਕ ਵਾਰੀ ਦਿਖਾਓ ਇਹਨਾਂ ਨੂੰ, ਆਹ ਪਿੱਟ ਪਿੱਟ ਮਰ ਗਏ ਸਾਰੇ ਜਣੇ ਤੇ ਸਾਨੂੰ ਅਲੱਗ-ਅਲੱਗ ਖਬਰਾਂ ਕਰਾਉਣ ਵਾਲਿਆਂ ਨੂੰ ਵਿਹਲ ਨਹੀਂ ਮਿਲਦੀ। ਆਹ ਦੇਖਿਓ ਹਾਲਾਤ, ਆਹ ਦੇਖ ਲਓ ਇੱਕ ਵਾਰੀ ਕਿੱਦਾਂ ਲੋਕ ਉੱਥੋਂ ਪਿੱਛੋਂ ਸਪੀਡ 'ਚ ਆਉਂਦੇ ਨੇ ਤੇ ਕਿੱਦਾਂ ਇੱਥੇ ਆ ਕੇ ਫੇਰ ਉਹੀ ਗੱਲ, ਕਿੱਡੇ ਕਿੱਡੇ ਟੋਏ ਪਏ ਹੋਏ ਨੇ। ਆਹ ਦੇਖ ਲਓ, ਆਹ ਦਿਖਾਓ ਸਰ, ਆਹ ਸਰੀਏ ਵੀ ਬਾਹਰ ਨਿਕਲੇ, ਇਧਰੋਂ ਕਲੋਜ਼ ਕਰਕੇ ਦਿਖਾਓ ਸਰ। ਆਹ ਦੇਖੋ, ਸਰੀਏ ਬਾਹਰ ਨਿਕਲੇ ਆਏ, ਕਿੱਡੇ ਕਿੱਡੇ ਆਹ ਡੂੰਘੇ ਨੇ। ਪਰਲੇ ਪਾਸੇ ਵੀ ਮੈਂ ਤੁਹਾਨੂੰ ਦਿਖਾਵਾਂ। ਆਹ ਹੁਣ ਮੋਟਰਸਾਈਕਲ ਵਾਲਾ ਜਾ ਰਿਹਾ ਤੇ ਕਿਵੇਂ ਕਿਸ ਹਿਸਾਬ ਨਾਲ ਲੈ ਕੇ ਗਏ ਹੋਣਗੇ। ਆਹ ਦੇਖੋ, ਸਾਰੇ ਸਰੀਏ ਬਾਹਰ ਆ ਗਏ ਤੇ ਅਸੀਂ ਆਪਣੀਆਂ ਆਪਣੀਆਂ ਟੀਮਾਂ ਬਿਠਾ ਰੱਖੀਆਂ ਮੀਡੀਆ ਵਾਲੀਆਂ, ਘਰੋਂ ਬੈਠੇ ਅਸੀਂ ਖਬਰਾਂ ਪਾ ਦਿੰਦੇ ਹਾਂ, ਅਸੀਂ ਆਹ ਕਰ ਲਿਆ, ਅਸੀਂ ਉਹ ਕਰ ਲਿਆ। ਜਿਹੜਾ ਬੇੜਾ ਗਰਕ ਇਸ ਏਰੀਏ ਦਾ ਹੋਇਆ, ਇਹ ਕਿਹਨੇ ਕਰਾਣਾ ਠੀਕ? ਐਡਾ ਜ਼ਿਆਦਾ ਬੁਰਾ ਹਾਲ ਹੈ, ਨਿਹਾਇਤ ਹੀ ਕਿੱਡੇ ਟੋਏ ਨੇ, ਟੂ ਵੀਲਰ ਨੇ ਜਾਣਾ ਹੈ। ਸਰ ਜੀ, ਟੂ ਵੀਲਰ ਨੇ ਜਾਣਾ, ਫੋਰ ਵੀਲਰ ਨੇ ਜਾਣਾ, ਟੂ ਵੀਲਰਾਂ ਦੇ ਹਾਲ ਦੇਖ ਲਓ ਤੁਸੀਂ। ਆਹ ਦੇਖੋ ਕਿੱਦਾਂ ਜਾ ਰਹੇ ਨੇ ਇਹ ਲੋਕ। ਅਗਲਾ ਤਾਂ ਨਾ ਜਦੋਂ ਕੋਈ ਇੱਥੋਂ ਬਾਹਰ ਆਂਦਾ ਹੋਣਾ, ਇੱਧਰ ਆ ਜਾਓ, ਤੁਹਾਨੂੰ ਮੈਂ ਹੋਰ ਦਿਖਾਵਾਂ। ਆਹ ਦੇਖੋ ਸਾਰਾ, ਆਹ ਦੇਖੋ ਗੱਡੀਆਂ ਦਾ ਕਿੰਨਾ ਨੁਕਸਾਨ ਹੁੰਦਾ, ਕਿੰਨੇ ਐਕਸੀਡੈਂਟ ਹੁੰਦੇ ਨੇ। ਜਦੋਂ ਮੀਂਹ 'ਚ ਤੁਸੀਂ ਇਹ ਵੇਖੋ ਵੀ ਐਡਾ ਬੁਰਾ ਹਾਲ ਹੁੰਦਾ ਵੀ ਉਖਲੀਆਂ ਐਡੀਆਂ ਵੱਡੀਆਂ ਵੱਡੀਆਂ। ਇਹ ਤਾਂ ਜਿਹੜਾ ਬਠਿੰਡੇ ਤੋਂ ਬਾਹਰ ਨਿਕਲਦੇ ਉਹ ਏਰੀਆ, ਆਹ ਸਾਰਾ ਏਰੀਆ ਦੇਖ ਲਓ। ਹੁਣ ਗੱਡੀਆਂ ਆ ਹੀ ਇੰਨੀਆਂ ਰਹੀਆਂ, ਤੁਹਾਨੂੰ ਨਹੀਂ ਤਾਂ ਮੈਂ ਦਿਖਾਵਾਂ ਵੀ ਜੀ ਕਿਸ ਤਰੀਕੇ ਦੇ ਨਾਲ। ਆਹ ਦੇਖੋ, ਓ ਮਾਈ ਗੌਡ, ਬੈਲੈਂਸ ਵਿਗੜ ਜਾਣਾ ਸੀ ਨਾ। ਆਹ ਦੇਖੋ, ਇਹ ਹਾਲਾਤ ਇੱਥੋਂ ਦੇ ਏਡੇ ਮਾੜੇ ਨੇ। ਕਿਉਂ ਸਾਡੇ ਨੇਤਾਵਾਂ ਨੂੰ, ਕਿਉਂ ਸਾਡੇ ਅਫਸਰਾਂ ਨੂੰ, ਸ਼ਹਿਰ ਦੇ ਜਿਹੜੇ ਮਾਲਕ ਨੇ, ਉਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਵੀ ਭਾਈ ਸਾਹਿਬ ਇਹ ਵੀ ਅਸੀਂ ਕਰਵਾਉਣਾ ਹੈ, ਆਹ ਸਾਡਾ ਕੰਮ ਹੈ, ਭਾਵੇਂ ਇਹ ਤੁਹਾਡੀ ਨੈਸ਼ਨਲ ਹਾਈਵੇ ਹੈ। ਆ ਲਓ ਤੁਹਾਨੂੰ ਮੈਂ ਦਿਖਾਵਾਂ ਇੱਧਰ, ਆਹ ਸਾਰੇ ਟੋਏ ਹੀ ਟੋਏ ਨੇ। ਆਹ ਦੇਖੋ ਕਿੱਦਾਂ ਆਈਆਂ ਗੱਡੀਆਂ।
ਟੋਲ ਟੈਕਸ ਲੈ ਲਏ, ਰੋਡ ਟੈਕਸ ਲੈ ਲਏ, ਸਾਰੇ ਟੈਕਸ ਲੈ ਲਏ ਤੇ ਮਰਨ ਨੂੰ ਜਨਤਾ ਛੱਡਤੀ, ਐਕਸੀਡੈਂਟ ਚ ਕਰਾਉਣ ਨੂੰ ਜਨਤਾ ਛੱਡਤੀ। ਇੱਧਰ ਦੇਖੋ, ਉਹ ਦੇਖੋ ਪਰਲੇ ਪਾਸੇ ਆ ਸਾਰਾ ਆ ਐਡੇ ਬੁਰੇ ਹਾਲਾਤ। ਦੱਸੋ ਹੈ ਕੋਈ? ਉਹ ਟਰਾਲੀ ਦੇਖੋ ਕਿਵੇਂ ਜਾਂਦੀ ਹੈ, ਟਰਾਲੀ ਦਿਖਾਓ। ਆ ਹੁਣ ਐਡੇ ਐਡੇ ਨੇ, ਆ ਇੱਥੇ ਆ ਕੇ ਦੇਖੋ, ਆ ਦੇਖਿਓ ਸਾਰਾ ਬੁਰਾ ਹਾਲ। ਆ ਇੱਧਰ ਦੇਖ ਲਓ, ਕਿਉਂ ਮਰਨ ਵਾਸਤੇ ਛੱਡ ਰਹੇ ਹੋ ਤੁਸੀਂ ਲੋਕਾਂ ਨੂੰ? ਫਿਰ ਲਾਈਟਾਂ ਇੱਥੇ ਦੇਖ ਲਓ, ਆ ਲਾਈਟਾਂ ਨੇ ਇਹ ਜਿਹੜੀਆਂ ਚੱਲਦੀਆਂ ਇੱਥੇ। ਆ ਹੁਣ ਆ ਦੇਖਿਓ, ਹੁਣ ਇਦਾਂ ਲੋਡ ਹੈ, ਉਹ ਵਿਚਾਰਾ ਕੀ ਕਰੇ? ਲਓ ਫਸ ਗਈ ਨਾ ਗੱਡੀ। ਇਹ ਆ ਬੜੀ ਮੁਸ਼ਕਲ। ਹੁਣ ਆ ਵੇਖੋ, ਇਹ ਤਾਂ ਦਿਨ ਦਾ ਕੰਮ ਹੈ। ਆ ਹੁਣ ਹੈਵੀ ਗੱਡੀਆਂ ਜਾ ਰਹੀਆਂ ਨੇ, ਨਾ ਅੰਦਰ ਕੋਈ ਲਾਈਟ ਦਾ ਪ੍ਰਬੰਧ। ਸਰ ਤੁਸੀਂ ਕਹਿ ਕੇ ਕਰਵਾ ਸਕਦੇ ਹੋ ਤੁਸੀਂ। ਹਾਂਜੀ,
ਬਹੁਤ ਤੰਗ ਆ, ਬੜੇ ਤੰਗ ਆ, ਤੜਕੇ ਵੱਡੇ ਤੋੜ ਤੇ ਮੇਨ।
ਬੜੇ ਤੋੜ ਤੇ, ਕੋਈ ਧਿਆਨ ਨਹੀਂ।
ਹੋਰ ਨਾ ਨਾ ਜਮੇ ਹੀ ਨਹੀਂ।
ਆਹ ਦੇਖ ਲਓ ਬਾਈ ਹੁਣੀ ਕਹਿੰਦੇ ਨੇ। ਹਾਂਜੀ,
ਮੇਨ ਉਹ ਆਗਾ ਜਮਾ।
ਹਾਂ, ਇਹ ਤੁਸੀਂ
ਐਕਸੀਡੈਂਟ ਹੁੰਦੇ ਡੇਲੀ ਐਕਸੀਡੈਂਟ ਹੁੰਦੇ ਇੱਥੇ ਡੇਲੀ।
ਹਾਂਜੀ ਡੇਲੀ ਕਹਿੰਦੇ ਨੇ ਐਕਸੀਡੈਂਟ ਇੱਥੇ ਹੁੰਦਾ। ਤੁਸੀਂ ਕਹਿ ਕੇ ਕਰਵਾ ਲਓ ਯਾਰ ਵੀ ਆ ਸਾਡਾ ਐਡਾ ਕੀਤਾ ਹੋਇਆ, ਐਡਾ ਬੁਰਾ ਹਾਲ ਹੈ। ਅੱਗੇ ਤੁਹਾਨੂੰ ਦਿਖਾਵਾਂ ਇਧਰੋਂ ਵੀ ਯਾਰ ਇੰਨੀ ਦੇਰ ਹੋ ਗਈ, ਅਸੀਂ ਕੋਈ ਧਿਆਨ ਨਹੀਂ ਦੇਣਾ। ਅਸੀਂ ਇਹ ਸੋਚਦੇ ਆ ਵੀ ਹਾਂ ਠੀਕ ਆ, ਅਸੀਂ ਘਰ ਬੈਠ ਕੇ ਵੀਡੀਓ ਪਾਤੀਆਂ ਬਹੁਤ, ਅਸੀਂ ਲੋਕਾਂ ਨੂੰ ਦੱਸਤਾ ਸੀ ਆਹ ਕਰਤਾ, ਉੱਥੇ ਸ਼ੈੱਡ ਬਣੇਗਾ। ਸਰ ਜਿਹੜਾ ਸ਼ੈੱਡ ਬਣੂਗਾ ਉਦੋਂ ਪਹਿਲਾਂ ਜਿਹੜੇ ਲੋਕ ਡਿੱਗਦੇ ਆ, ਜਿਹੜੀਆਂ ਉਹਨਾਂ ਦੀਆਂ ਗੱਡੀਆਂ ਦੇ ਨੁਕਸਾਨ ਹੁੰਦੇ ਆ, ਜਿਹੜੇ ਐਕਸੀਡੈਂਟ ਹੁੰਦੇ ਨੇ, ਉਹ ਕਿੰਨੇ ਕਰਾਉਣਾ ਕਿ ਘਰ ਬੈਠੇ ਨੰਬਰ ਬਣਾ ਲਏ। ਆਹ ਹਾਲ ਹੈ ਸਾਡੀ ਸਰਕਾਰ ਦਾ। ਬੰਦਾ ਮਰਦਾ ਮਰੇ, ਅਸੀਂ ਕੀ ਲੈਣਾ? ਅਸੀਂ ਘਰ ਬੈਠਿਆਂ ਨੇ ਇੱਕ ਟੀਮਾਂ ਬਿਠਾ ਲਈਆਂ ਵੀ ਲਓ ਜੀ ਹਮਨੇ ਇਹ ਕੀਆ, ਹਮਨੇ ਉਹ ਕੀਆ। ਇਹ ਜ਼ਿੰਮੇਵਾਰੀ ਨਹੀਂ ਬਣਦੀ। ਆਹ ਦਿਖਾਓ ਤੁਸੀਂ, ਆਹ ਜ਼ਿੰਮੇਵਾਰੀ ਨਹੀਂ ਬਣਦੀ ਜਿਹੜੇ ਲੋਕ ਇੱਥੇ ਐਡੇ ਬੁਰੇ ਹਾਲ 'ਚ ਫਸੇ ਹੋਏ ਨੇ। ਆ ਜਾਓ ਤੁਹਾਨੂੰ ਫਿਰ ਲੈ ਕੇ ਚੱਲਾਂ ਯਾਰ। ਇੰਨੇ ਢੀਠ ਤਾਂ ਨਾ ਬਣੀਏ ਅਸੀਂ। ਆਹ ਦੇਖ ਲਓ, ਇਹ ਕਹਿੰਦੇ ਹੋਣੇ ਵੀ ਸ਼ੁਕਰ ਆ ਬਠਿੰਡੇ ਤੋਂ ਨਿਕਲੇ ਆ। ਆਹ ਦੇਖ ਲਓ, ਤੇ ਜਿਹੜੇ ਬਠਿੰਡੇ ਤੋਂ ਵੜਦੇ ਨੇ ਉਹਨਾਂ ਦੇ ਹਾਲਾਤ ਵੀ ਮੈਂ ਤੁਹਾਨੂੰ ਦਿਖਾਵਾਂ। ਆਹ ਉਖਲੀਆਂ ਦੇ ਬਹੁਤ ਮਾਣ ਆ ਸਾਨੂੰ ਆਪਣੇ ਸ਼ਹਿਰ ਤੇ, ਆਹ ਮਾਣ ਹੈ ਕਿਵੇਂ ਲੋਕੀ ਆਹ ਇੱਥੋਂ ਉਖਲੀਆਂ ਤੇ ਦੇਖੋ ਕਿਵੇਂ ਜਾਂਦੇ ਨੇ।
ਆਹ ਦੇਖੋ ਤੁਸੀਂ ਕਿੱਦਾਂ ਕਿੱਦਾਂ ਲੋਕ, ਆਹ ਦੇਖੋ ਮੋਟਰਸਾਈਕਲ ਵਾਲੇ, ਹੁਣ ਆਹ ਬੈਲੈਂਸ ਆਹ ਦੇਖਿਓ ਕਿਵੇਂ ਬੈਲੈਂਸ ਵਿਗੜਦੇ ਨੇ। ਆਹ ਦੇਖ ਲਓ, ਆਹ ਬੈਲੈਂਸ, ਇਹ ਆਹ ਹਾਲਾਤ। ਹਾਂਜੀ,
ਕੋਈ ਸੁਧਾਰ ਨਹੀਂ, ਬਠਿੰਡੇ ਦਾ ਬਹੁਤ ਬੁਰੇ ਹਾਲ ਹੈ।
ਕਿੰਨੀ ਦੇਰ ਤੋਂ ਆਉਂਦੇ ਹੋ ਭਾਜੀ ਇੱਥੇ ਤੁਸੀਂ?
ਇੱਥੇ ਮੈਨੂੰ 14 ਸਾਲ ਹੋ ਗਏ ਆਉਂਦਿਆਂ ਨੂੰ।
ਫਿਰ ਹਾਲਾਤ ਕਿੰਨੀ ਦੇਰ ਤੋਂ ਖਰਾਬ ਨੇ?
ਹਾਲਾਤ ਬਹੁਤ ਬਹੁਤ ਟਾਈਮ ਤੋਂ ਖਰਾਬ ਹੈ, ਕਹਿ ਮਤਲਬ ਤੇ ਕੋਈ ਮਤਲਬ ਪੁਲ ਦਾ ਠੀਕ ਨਹੀਂ ਹੈ, ਪਾਣੀ ਖੜ ਜਾਂਦਾ, ਡੁੱਬਣ ਤੱਕ ਆ ਜਾਂਦੀਆਂ ਕਾਰਾਂ, ਬੜਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨੁਕਸਾਨ ਹੈ।
ਗੱਡੀਆਂ ਦਾ ਕਿੰਨਾ ਨੁਕਸਾਨ ਹੁੰਦਾ? ਜੀ, ਗੱਡੀਆਂ ਦਾ ਨੁਕਸਾਨ ਆਹ ਦੇਖ ਲਓ, ਆਹ ਸਾਰੀਆਂ ਇੱਥੋਂ ਪਟੇ ਪੁਟੇ ਟੁੱਟ ਜਾਂਦੇ, ਆਹ ਦੇਖ ਲਓ। ਹਾਂਜੀ, ਡੇਲੀ ਜਾਂਦੇ ਹੋ ਤੁਸੀਂ, ਹਾਲਾਤ ਦੱਸੋ।
ਬਹੁਤ ਬੁਰਾ ਹਾਲ ਆ ਜੀ, ਬਹੁਤ ਬੁਰਾ ਹਾਲ।
ਕਿੰਨਾ ਨੁਕਸਾਨ ਹੁੰਦਾ ਗੱਡੀਆਂ ਦਾ?
ਬਹੁਤ ਜ਼ਿਆਦਾ ਹੁੰਦਾ ਜੀ, ਪੱਟੇ ਤੋੜੀ ਰੱਖਦੀਆਂ ਸਾਡੀਆਂ ਗੱਡੀਆਂ।
ਪੱਟੇ ਤੋੜੀ ਰੱਖਦੀਆਂ।
ਹਾਂਜੀ।
ਇਹ ਸੁਣ ਲਓ ਜੀ, ਉਹ ਮਿੱਟੀ ਵੀ ਦੇਖ ਲਓ ਕਿੰਨੀ ਉੱਡਦੀ। ਠੀਕ ਹੈ ਭਾਜੀ, ਆਹ ਦੇਖੋ ਤੁਸੀਂ।
ਬਹੁਤ ਬੁਰਾ ਹਾਲ।
ਉਨੀ ਰਿਪੇਅਰ ਪੈ ਜਾਂਦੀ ਹੈ।
ਹੈਂ?
ਉਨੀ ਰਿਪੇਅਰ।
ਉਨੀ ਰਿਪੇਅਰ ਪੈ ਜਾਂਦੀ ਹੈ।
ਹਾਂ, ਬਾਈ ਦਾ ਉਹਨਾਂ ਕੋਲ।
ਉਨੀ ਕਹਿੰਦੇ ਰਿਪੇਅਰ ਪੈ ਜਾਂਦੀ ਹੈ, ਬਚਦਾ ਕੱਖ ਨਹੀਂ। ਚਲੋ ਜੀ ਭਾਜੀ ਚੱਲ ਪੋ, ਕਿਉਂਕਿ ਪਿੱਛੇ ਗੱਡੀਆਂ ਦੇ ਹਾਰਨ ਵੱਜਣੇ ਸ਼ੁਰੂ ਹੋ ਗਏ ਨੇ। ਤੇ ਆਹ ਹਾਲ ਹੈ ਸਾਡੇ ਸਰਕਾਰ ਨੂੰ, ਸਾਡੇ ਲੋਕਲ ਪ੍ਰਸ਼ਾਸਨ ਨੂੰ, ਸਾਡੇ MLA ਸਾਹਿਬ ਨੂੰ, ਸਾਡੇ ਮੇਅਰ ਸਾਹਿਬ ਨੂੰ, ਸਾਡੇ ਜਿੰਨੇ ਇੱਥੇ ਚੇਅਰਮੈਨ ਨੇ, ਇਹਨਾਂ ਨੂੰ ਕੋਈ ਪਰਵਾਹ ਨਹੀਂ ਵੀ ਇੱਥੇ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਹਾਂਜੀ ਭਾਜੀ, ਹਾਲਾਤ?
ਬਹੁਤ ਮੰਦਾ ਹਾਲ ਹੈ ਜੀ ਸੜਕ ਦਾ। ਪਾਣੀ ਜਦੋਂ ਆ ਉਦੋਂ ਵੀ 5 ਸਾਲ ਹੋ ਗਏ ਜੀ, ਐਂ ਚੱਲੀ ਜਾਂਦਾ ਜੀ।
ਕਿੰਨੀ ਦੇਰ ਤੋਂ ਹਾਲਾਤ ਨੇ ਇੱਦਾਂ ਦੇ? ਐਂ ਚੱਲੀ ਜਾਂਦਾ।
ਹਾਂਜੀ ਹਾਂਜੀ।
ਗੱਡੀਆਂ ਦਾ ਕਿੰਨਾ ਨੁਕਸਾਨ ਹੁੰਦਾ?
ਗੱਡੀਆਂ ਦਾ ਤਾਂ ਜੀ ਜਦੋਂ ਬਾਰਿਸ਼ ਪੈ ਜਾਂਦੀ ਹੈ, ਉਦੋਂ ਕੋਈ ਥੱਲੋਂ ਲੱਗ ਗਈ, ਕੋਈ ਪਿੱਛੋਂ ਲੱਗ ਗਈ, ਬਸ ਖੱਡੇ ਖੱਡੇ ਬਣ ਜਾਂਦੇ ਆ ਜੀ। ਜਦੋਂ ਗੱਡੀਆਂ ਓਵਰਲੋਡ ਵਾਲੀਆਂ ਲੰਘਦੀਆਂ ਨਾ, ਉਦੋਂ ਖੱਡੇ ਜ਼ਿਆਦੇ ਬਣ ਜਾਂਦੇ ਆ, ਔਖਾ ਹੋ ਜਾਂਦਾ ਜੀ।
ਬਿਲਕੁਲ, ਬਹੁਤ ਔਖਾ ਹੁੰਦਾ ਜੀ। ਠੀਕ ਹੈ ਬ੍ਰਦਰ। ਹੁਣ ਆਹ ਤੁਸੀਂ ਵੇਖੋ, ਆਹ ਸਾਰਾ ਆਹ ਹਾਲ, ਕਿੰਨੇ ਜਣਿਆਂ ਨਾਲ ਮੈਂ ਤੁਹਾਡੀ ਗੱਲਬਾਤ ਕਰਵਾਵਾਂ, ਪਰ ਹਾਲਾਤ ਇਹ ਨਹੀਂ ਸੁਧਰਨੇ। ਜਦੋਂ ਦੋ ਚਾਰ ਬੰਦੇ ਮਰ ਨਹੀਂ ਨਾ ਜਾਂਦੇ, ਉਦੋਂ ਤੱਕ ਇਹਨਾਂ ਦੇ ਕਾਲਜੇ ਦੇ ਕਿਸੇ ਤੇ ਠੰਡ ਨਹੀਂ ਪੈਣੀ। ਮੈਨੂੰ ਇਹ ਲੱਗਦਾ ਉਦੋਂ ਤੱਕ ਇਹਨਾਂ ਨੇ ਜਾਗਣਾ ਨਹੀਂ। ਫਿਰ ਸਾਰਾ ਟੱਬਰ ਆ ਜਾਊਗਾ ਇੱਥੇ, ਲਓ ਜੀ ਅਸੀਂ ਆਹ ਕਰਾਤਾ, ਅਸੀਂ ਉਹ ਕਰਾਤਾ। ਇੱਕ ਇਹਨਾਂ ਤੋਂ ਪੈਚ ਵਰਕ ਨਹੀਂ ਇੱਥੇ ਹੋਇਆ। ਭਾਵੇਂ ਇਹ ਮੈਨੂੰ ਪਤਾ ਵੀ ਇਹ ਨੈਸ਼ਨਲ ਹਾਈਵੇ ਹੈ ਸਰ, ਨੈਸ਼ਨਲ ਹਾਈਵੇ ਨੂੰ ਹੀ ਕਹਿ ਲਓ ਵੀ ਆ ਕੀ ਬੇੜਾ ਗਰਕ ਕੀਤਾ ਸਾਡੇ ਸ਼ਹਿਰ ਦਾ। ਕਿੰਨਾ ਕੁ ਪਿੱਟ ਪਿੱਟ ਮਰ ਗਏ ਯਾਰ ਅਸੀਂ। ਤੁਹਾਡੇ ਕੰਨਾਂ ਤੇ ਕਿਸੇ ਦੇ ਜੂੰ ਹੀ ਨਹੀਂ ਸਰਕਦੀ। ਆ ਇੰਨੇ ਚੇਅਰਮੈਨ ਨੇ, ਕੀ ਕਰਾਉਣਾ ਇਹਨਾਂ ਚੇਅਰਮੈਨਾਂ ਤੋਂ? ਕਿ ਬਸ ਕੱਲੀਆਂ ਖਬਰਾਂ ਲਵਾਉਣ ਜੋਗਰੇ ਹੀ ਨੇ ਸਾਰੇ ਜਣੇ। ਸਾਡੇ MLA ਸਾਹਿਬ ਆ, ਉਹ ਘਰੋਂ ਬੈਠੇ ਖਬਰਾਂ ਪਾਈ ਜਾਂਦੇ ਨੇ ਵੀ ਹਾਂਜੀ ਅਸੀਂ ਆ ਇੰਨੇ ਕਰੋੜ ਦਾ ਲਿਆਂਦਾ ਤੇ ਸ਼ੈੱਡ ਬਣਾਤਾ। ਸ਼ੈੱਡ ਤਾਂ ਲੱਗੂਗਾ ਸਰ ਜੇ ਥੱਲਿਓਂ ਲੋਕੀ ਚੱਲਣ ਵਾਲੇ ਹੋਣਗੇ। ਥੱਲੇ ਤੋਂ ਲੋਕਾਂ ਨੂੰ ਚੱਜ ਨਾਲ ਚਲਾ ਲਓ।
ਸੋ ਮੇਰੇ ਤਾਂ ਬੇਨਤੀ ਹੁੰਦੀ ਹੈ, ਲੋਕਾਂ ਨੂੰ ਅਵੇਅਰ ਕਰਨਾ ਹੁੰਦਾ ਕਿ ਭਰਾਵਾ ਥੋੜਾ ਧਿਆਨ ਨਾਲ ਇੱਥੋਂ ਟੱਪੋ, ਆਪਣੀ ਜਾਨ ਦੀ ਪਰਵਾਹ ਆਪ ਕਰੋ। ਇਹਨਾਂ ਦੀ ਇਹ ਮਾਈ ਗॉड, ਮਾਈ ਗॉਡ, ਦੇਖੋ, ਜੇ ਤੁਸੀਂ ਇਹਨਾਂ ਦੇ ਭਰੋਸੇ ਰਹੋਗੇ ਤੇ ਫੇਰ ਤਾਂ ਕੰਮ ਹੋਇਆ ਹੀ ਪਿਆ। ਪਰ ਆਹ ਤੁਸੀਂ ਵੇਖੋ ਆ ਸਾਰੇ ਹਾਲਾਤ, ਪਿੱਛੋਂ ਵੀ ਬਹੁਤ ਬੁਰਾ ਹਾਲ ਆ, ਪਿੱਛੋਂ ਵੀ ਬਹੁਤ ਜ਼ਿਆਦਾ, ਦੋਨੋਂ ਪਾਸਿਓਂ ਬੁਰਾ ਹਾਲ ਹੀ ਹੈ। ਪਰ ਚਲੋ, ਆਪਣਾ ਰੱਖੋ ਧਿਆਨ ਤੇ ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।